ਤੇ ਪੰਜਾਬ ਇੱਕ ਵਾਰ ਫਿਰ ਤੋਂ ਗੋਲੀਆਂ ਨਾਲ ਦਹਿਲ ਉੱਠਿਆ ਹੈ। ਜੀ ਹਾਂ, ਦੋ ਨਕਾਬਪੋਸ਼ਾਂ ਵੱਲੋਂ ਇੱਕ ਮੈਡੀਕਲ ਸਟੋਰ ਮਾਲਕ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਮ੍ਰਿਤਕ ਤਰਨਜੀਤ ਸਿੰਘ ਰਾਤ ਸਮੇਂ ਮੈਡੀਕਲ ਸਟੋਰ ਤੋਂ ਵਾਪਸ ਆ ਰਿਹਾ ਸੀ। ਇਸ ਦੌਰਾਨ ਰਸਤੇ ਵਿੱਚ ਦੋ ਨਕਾਬਪੋਸ਼ ਮੋਟਰਸਾਈਕਲ ਸਵਾਰਾਂ ਨੇ ਉਸ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ ਉਸ ਦੀ ਮੌਕੇ ਤੇ ਮੌਤ ਹੋ ਗਈ ਹੈ। ਅਜਨਾਲਾ ਸ਼ਹਿਰ ਅੰਦਰ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਦੇਰ ਰਾਤ ਇੱਕ ਮੈਡੀਕਲ ਸਟੋਰ ਮਾਲਕ ਦਾ ਦੋ ਨਕਾਬਪੋਸ਼ ਵਿਅਕਤੀਆਂ ਵੱਲੋਂ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮ੍ਰਿਤਕ ਤਰਨਜੀਤ ਸਿੰਘ ਰਾਤ ਸਮੇਂ ਆਪਣੇ ਮੈਡੀਕਲ ਸਟੋਰ ਤੋਂ ਘਰ ਵਾਪਸ ਆ ਰਿਹਾ ਸੀ। ਇਸ ਦੌਰਾਨ ਰਸਤੇ ਵਿੱਚ ਬਦਮਾਸ਼ਾਂ ਵੱਲੋਂ ਸ਼ਰੇਆਮ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਉੱਥੇ ਹੀ ਘਟਨਾ ਦਾ ਪਤਾ ਲੱਗਦਿਆਂ ਮੌਕੇ ਤੇ ਪੁਲਿਸ ਟੀਮਾਂ ਪਹੁੰਚੀਆਂ ਨੇ ਅਤੇ ਗੋਲੀਆਂ ਦੇ ਖੋਲ ਆਦਿ ਬਰਾਮਦ ਕੀਤੇ ਗਏ ਨੇ। ਮ੍ਰਿਤਕ ਤਰਨਜੀਤ ਸਿੰਘ ਦੇ ਭਰਾ ਕਰਮਜੀਤ ਸਿੰਘ ਨੇ ਦੱਸਿਆ ਹੈ ਕਿ ਦੇਰ ਰਾਤ ਉਹਨਾਂ ਦਾ ਭਰਾ ਮੈਡੀਕਲ ਸਟੋਰ ਤੋਂ ਘਰ ਵਾਪਸ ਆ ਰਿਹਾ ਸੀ। ਇਸ ਦੌਰਾਨ ਰਸਤੇ ਵਿੱਚ ਉਸ ਦਾ ਕਤਲ ਕਰ ਦਿੱਤਾ ਗਿਆ। ਪਰਿਵਾਰ ਮੁਤਾਬਕ ਤਰਨਜੀਤ ਸਿੰਘ ਨੂੰ ਪੰਜ ਗੋਲੀਆਂ ਮਾਰੀਆਂ ਗਈਆਂ। ਉੱਥੇ ਹੀ ਪਰਿਵਾਰ ਨੇ ਇਸ ਪੂਰੀ ਘਟਨਾ ਪਿੱਛੇ ਫਿਰੌਤੀ ਦਾ ਖਦਸ਼ਾ ਵੀ ਜ਼ਾਹਿਰ ਕੀਤਾ ਹੈ।
ਕਿਹੜਾ ਪਿੰਡ ਹੈ?
ਮੇਰਾ ਨਾਮ ਕਰਮਜੀਤ ਸਿੰਘ, ਪਿੰਡ ਸੂਰਾਪੁਰ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਰੋਜ਼ਾਨਾ ਦੀ ਤਰ੍ਹਾਂ ਆਪਣੀ ਦੁਕਾਨ ਤੋਂ ਆਉਂਦੇ, ਗੁੱਜੇ ਪੀਰ ਇਹਨਾਂ ਦਾ ਕਲੀਨਿਕ ਆ ਤੇ ਉੱਥੋਂ ਆਉਂਦੇ ਹੀ ਅੱਗੇ ਵੀ 9, 9:30, 10 ਵੀ ਵੱਜ ਜਾਂਦੇ ਸੀ ਗਰਮੀਆਂ ਦੇ ਦਿਨਾਂ 'ਚ ਇਦਾਂ ਹੀ। ਤੇ ਰਾਤ ਵੀ ਕੋਈ 9, 9:15 ਦੇ ਵਿੱਚ ਵਿੱਚ ਹੀ ਇੱਕ ਕੇਸ ਹੋਇਆ ਵਾ ਇਦਾਂ, ਜਿਸ ਤਰ੍ਹਾਂ ਕੋਈ ਅਣਪਛਾਤੇ ਦੋ ਲੜਕਿਆਂ ਨੇ ਕੋਈ ਗੋਲੀ ਚਲਾਈ ਆ ਲਾਗੇ, ਸੀਸੀਟੀਵੀ ਵੇਖਿਆ ਵਾ, ਇੱਥੋਂ 1.5 ਕੁ ਕਿਲੋਮੀਟਰ ਅੱਗੇ ਵਾਰਦਾਤ ਤੋਂ ਮੂੰਹ ਢੱਕੇ ਨਜ਼ਰ ਆਉਂਦੇ ਆ। ਤੇ ਬਾਕੀ ਇਨਕੁਆਇਰੀ ਚੱਲਣ ਡਈ, ਵੇਖੋ ਕੀ ਬਣਦਾ ਉਹਨਾਂ ਦਾ।
ਕੋਈ ਰੰਜਿਸ਼ ਹੈਗੀ ਸੀ ਕੋਈ ਪਹਿਲਾਂ, ਕੋਈ ਰੰਜਿਸ਼ ਕਿਸੇ ਨਾਲ?
ਰੰਜਿਸ਼ ਕੋਈ ਨਹੀਂ, 8-10 ਮਹੀਨੇ ਪਹਿਲਾਂ 10 ਕੁ ਇਹ ਕਰਨ ਨੇ ਡੀਐਸਪੀ ਸਾਹਿਬ ਨੂੰ ਦਿੱਤੀ ਕੋਈ ਦਰਖਾਸਤ ਆਪਣੀ ਲਿਖ ਕੇ ਸ਼ਿਕਾਇਤ ਵੀ ਮੈਨੂੰ ਕੋਈ ਧਮਕੀ ਆਈ ਆ।
ਹਾਂਜੀ।
ਤੇ ਉਹ ਉਹਦੀ ਤੇ ਡੀਐਸਪੀ ਦੀ ਗੱਲ ਹੋਈ, ਸਾਡੇ ਨਾਲ ਤੇ ਕੋਈ ਨਹੀਂ ਪਰਿਵਾਰ 'ਚ ਹੋਰ ਗੱਲ ਹੋਈ। ਤੇ ਉਹਦੇ ਵਿੱਚ ਕੁਝ ਬਾਅਦ ਚ ਤੇ ਚੁੱਪਚਾਪ ਹੀ ਸਭ ਕੁਝ ਬੜਾ ਵਧੀਆ ਚੱਲਣ ਡਿਆ ਸੀ। ਨਾ ਕਦੀ ਇਹਨੇ ਕੋਈ ਦੱਸਿਆ ਹੀ ਆ ਸਾਨੂੰ ਵੀ ਇਹੋ ਜੀ। ਹੁਣ ਰੱਬ ਜਾਣੇ ਇਹਦੇ ਦਿਲ 'ਚ ਕੀ ਹੋ ਤੇ ਹੁਣ ਇਹਦੀ ਫੋਨ ਤੋਂ ਡਿਟੇਲਾਂ ਤੋਂ ਪਤਾ ਲੱਗੇਗਾ। ਬਾਕੀ ਪ੍ਰਸ਼ਾਸਨ ਦੀ ਵਧੀਆ ਕਾਰਗੁਜ਼ਾਰੀ ਹੋਊਗੀ ਜੇ ਉਹ ਲੱਭ ਦੇਣਗੇ ਤੇ।
ਕਿੰਨੀਆਂ ਕੁ ਗੋਲੀਆਂ ਮਾਰੀਆਂ? ਕਿੰਨੀ ਕੁ ਹਾਲਤ ਸੀ?
ਗੋਲੀਆਂ ਪਹਿਲਾਂ ਤੇ ਨੌ ਆਖਣ ਡੇ ਤੇ ਹੁਣ ਐਸਐਚਓ ਸਾਹਿਬ ਆਏ ਸੀ ਤੇ ਉਹ ਕਹਿੰਦੇ ਪੰਜ ਆ, ਤੇ ਵੈਸੇ ਉਹਨਾਂ ਦੇ ਜਿਹੜੇ ਜ਼ਖਮ ਜੇ ਆ ਬਣ ਗਏ, ਉਹਨਾਂ ਦੇ ਨਾਲ ਨੌ ਬਣ ਗਏ, ਚੱਲੀਆਂ ਪੰਜ ਆ। ਅੱਗੋਂ ਕਨਫਰਮ ਨਹੀਂ ਪੂਰਾ।
ਹੋਏ ਉੱਥੇ ਮੌਕੇ?
ਖੋਲ ਪੰਜ ਬਰਾਮਦ ਹੋਏ। ਹਾਂਜੀ।
ਕੀ ਮੰਗ ਕਰਦੇ ਜੀ ਪੁਲਿਸ?
ਮੰਗ ਇਹੋ ਹੀ ਆ ਵੀ ਜੇ ਤੇ ਨਾ ਨੱਥ ਪਈ ਫਿਰ ਤੇ ਹਰ ਘਰ 'ਚ ਹੀ ਧਮਕੀ ਆਇਆ ਕਰੂਗੀ ਰੋਜ਼ ਹੀ ਇਹ, ਤੇ ਲੋਕਾਂ ਨੂੰ ਦੇਣੇ ਵੀ ਪੈਣਗੇ, ਕਿਉਂਕਿ ਇਹਦਾ ਨਾਂ ਵਰਤ ਕੇ ਉਹਨਾਂ ਨੇ ਰਮਾਨ ਨਾਲ ਇਹਨਾਂ ਦਾ ਗੈਂਗ ਵਧੂਗਾ, ਘਟੂਗਾ ਨਹੀਂ, ਵੀ ਆਪਾਂ ਫਲਾਣੇ ਡਾਕਟਰ ਨੂੰ ਮੰਗੇ ਤੇ ਇਹਨੇ ਨਹੀਂ ਦਿੱਤੇ। ਸਾਨੂੰ ਤੇ ਇਹੀ ਸ਼ੱਕ ਹੈ ਵੀ ਕੋਈ ਪੈਸਿਆਂ ਦੀ ਮੰਗ ਕਰਕੇ ਹੀ ਹੋਇਆ, ਉੱਦਾਂ ਤੇ ਕਿਸੇ ਤਰ੍ਹਾਂ ਦਾ ਸਾਡਾ ਕੋਈ ਪਰਿਵਾਰਕ ਝਗੜਾ ਨਹੀਂ ਆ, ਕੋਈ ਚਾਚੇ ਤਾਇਆਂ ਨਾਲ ਨਹੀਂ ਕਿਸੇ ਤਰ੍ਹਾਂ ਦਾ, ਬੜਾ ਵਧੀਆ ਵਸਣ ਰਸਣ ਡਏ ਆਪਾਂ। ਸਾਨੂੰ ਤੇ ਇਹੋ ਹੀ ਲੱਗਦਾ ਐਡਾ ਗੁੱਸਾ ਤੇ ਕੋਈ ਉਹੋ ਹੀ ਕੱਢ ਸਕਦਾ ਜੀ।
ਲੱਗਦਾ ਜਾਂਚ ਹੋਣੀ ਚਾਹੀਦੀ ਹਰ ਐਂਗਲ।
ਜ਼ਰੂਰ ਹੋਣੀ ਚਾਹੀਦੀ ਹੈ। ਬਾਕੀ SHO ਸਾਹਿਬ, DSP ਸਾਹਿਬ ਨੇ ਵੀ ਵਿਸ਼ਵਾਸ ਤੇ ਦਵਾਇਆ ਵੀ ਸ਼ਾਮ ਤੱਕ ਜਾਂ ਇੱਕ ਦਿਨ ਤੱਕ ਬੰਦੇ ਤੁਹਾਡੇ ਸਾਹਮਣੇ ਹੋਣਗੇ। ਬਹੁਤ ਵਧੀਆ ਗੱਲ ਹੈ ਜੇ ਹੋਣਗੇ ਤੇ ਇਹਦੇ ਵਿੱਚ ਸਰਕਾਰ ਦੀ ਵੀ ਮਤਲਬ ਵਾਹ ਵਾਹ ਵਾ, ਜੇ ਨਹੀਂ ਆ ਤੇ ਫਿਰ ਸਾਡਾ ਸਰਕਾਰ ਤੋਂ ਵੀ ਯਕੀਨ ਉੱਠਦਾ ਵਾ।
ਉਧਰ ਪੁਲਿਸ ਟੀਮਾਂ ਮੌਕੇ ਤੇ ਪਹੁੰਚੀਆਂ ਨੇ, ਜਿਨ੍ਹਾਂ ਵੱਲੋਂ ਸੀਸੀਟੀਵੀ ਆਦਿ ਖੰਗਾਲੇ ਜਾ ਰਹੇ ਨੇ। ਪੁਲਿਸ ਨੇ ਦਾਅਵਾ ਕੀਤਾ ਕਿ ਕਰੀਬ 1.5 ਸਾਲ ਪਹਿਲਾਂ ਮ੍ਰਿਤਕ ਨੂੰ ਕੁਝ ਕਾਲਾਂ ਆਈਆਂ ਸੀ, ਪਰ 1.5 ਸਾਲ ਤੋਂ ਉਸ ਨੂੰ ਕੋਈ ਵੀ ਅਜਿਹੀ ਕਾਲ ਜਾਂ ਫਿਰ ਮੈਸੇਜ ਆਦਿ ਨਹੀਂ ਆਇਆ ਸੀ। ਪਰ ਫਿਲਹਾਲ ਪੁਲਿਸ ਵੱਲੋਂ ਜਲਦੀ ਹੀ ਅਸਲ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ ਹੈ।
ਮੈਡੀਕਲ ਸਟੋਰ ਮਾਲਕ ਦਾ ਜਿਹੜਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ।
ਇਹ ਤਰਨਜੀਤ ਸਿੰਘ ਆ ਤਨੂ, ਆਰਐਮਪੀ ਡਾਕਟਰ ਦੀ ਇੱਥੇ ਸ਼ਾਪ ਕਰਦਾ ਵਾ ਗੁੱਜੇ ਪੀਰ ਅੱਡੇ ਦੇ ਉੱਤੇ। ਰਾਤੀ 9:15 ਵਜੇ ਜਦੋਂ ਇੱਥੋਂ ਇਹ ਬੰਦ ਕਰਕੇ ਘਰ ਗਿਆ ਵਾ, ਇਹਦੇ ਘਰ ਤੋਂ 500 ਕੁ ਮੀਟਰ ਦੂਰੀ ਦੇ ਉੱਤੇ ਕੋਈ ਦੋ ਅਣਪਛਾਤੇ ਵਿਅਕਤੀ ਜਿਹੜੇ ਆ, ਜਿਨ੍ਹਾਂ ਨੇ ਪਰਨਿਆਂ ਨਾਲ ਆਪਣੇ ਫੇਸ ਢੱਕੇ ਹੋਏ ਸੀਗੇ, ਉਹਨਾਂ ਨੇ ਇਹਦੇ ਤੇ ਗੋਲੀਆਂ ਚਲਾਈਆਂ, ਜਿਹਦੇ ਨਾਲ ਇਹਦੀ ਡੈਥ ਹੋ ਗਈ। ਅਸੀਂ ਤੁਰੰਤ ਮੌਕੇ ਤੇ ਆ ਗਏ ਸੀਗੇ। ਇਹਦੀ ਡੈੱਡ ਬੋਡੀ ਨੂੰ ਇਹਨੂੰ ਪਹਿਲਾਂ ਜ਼ਖਮੀ ਹਾਲਤ 'ਚ ਅਸੀਂ ਲੈ ਕੇ ਤੇ ਇੱਥੇ ਗਏ ਸੀਗੇ ਸੀ ਜ਼ੋਨ ਹਸਪੀਟਲ। ਉਹਨਾਂ ਨੇ ਕਿਹਾ ਵੀ ਆਈਵੀਵਾਈ ਲੈ ਜਾਓ। ਫਿਰ ਅਸੀਂ ਉੱਥੇ ਇਹਨੂੰ ਆਈਵੀਵਾਈ ਖੜਿਆ ਤੇ ਉੱਥੇ ਡਾਕਟਰਾਂ ਨੇ ਇਹਨੂੰ ਬਰੋਡ ਡੈਡ ਦੇ ਦਿੱਤਾ। ਤੇ ਰਾਤ ਦੀਆਂ ਹੀ ਜਿਹੜੀਆਂ ਵਾ ਅਸੀਂ ਇਹਦੀਆਂ ਟੈਕਨੀਕਲ ਤੌਰ ਤੇ ਵੀ ਤੇ ਹਰ ਪੱਖੋਂ ਹੀ ਜਿਹੜੀ ਇਹਦੀ ਆ ਟੀਮਾਂ ਲਾ ਕੇ ਤਫਤੀਸ਼ ਕਰ ਰਹੇ ਹਾਂ। ਹੁਣ ਵੀ ਅਸੀਂ ਇਹੋ ਜਿਹੜਾ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਤੇ ਜਲਦੀ ਜਿਹੜੇ ਇਹਦੇ ਦੋਸ਼ੀ ਟਰੇਸ ਕਰਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਸਰ, ਮੌਕੇ ਤੋਂ ਖੋਲ ਵੀ ਬਰਾਮਦ ਕੀਤੇ?
ਬਿਲਕੁਲ ਜੀ, ਖੋਲ, ਪੰਜ ਖੋਲ ਬਰਾਮਦ ਹੋਏ ਮੌਕੇ ਤੋਂ।
ਸਰ, ਪਤਾ ਲੱਗਾ ਕਿਹੜੇ ਕਿਹੜੇ ਵੈਪਨ ਸੀ? ਕਿਹਾ ਜਾ ਰਿਹਾ ਦੋ ਦੇ ਕਰੀਬ ਵੈਪਨ ਸੀ ਜਿਨ੍ਹਾਂ ਨਾਲ।
ਲੱਗਦਾ ਹੈ ਜਿਹੜੇ ਖੋਲ ਆ ਉਹਨਾਂ ਤੋਂ ਵੀ ਦੋ ਵੈਪਨ ਆ, ਬਾਕੀ ਬੰਦਿਆਂ ਨੂੰ ਜਦੋਂ ਗ੍ਰਿਫਤਾਰ ਕਰਾਂਗੇ ਆਪੇ ਸਾਰੀ ਗੱਲ ਸਾਹਮਣੇ ਆ ਜਾਊਗੀ।
ਸ਼ੁਰੂਆਤੀ ਜਾਂਚ ਕੀ ਸਾਹਮਣੇ ਆਇਆ? ਕਿਉਂਕਿ ਬਹੁਤ ਐਂਗਲ ਸਾਹਮਣੇ ਆ ਰਹੇ ਨੇ ਕਿ ਫਿਰੌਤੀ ਪਹਿਲਾਂ 1.5 ਸਾਲ ਪਹਿਲਾਂ ਆਈ ਸੀ ਜਾਂ ਪੁਰਾਣੀ ਰੰਜਿਸ਼, ਹਰ ਇੱਕ ਐਂਗਲ ਤੋਂ ਜਾਂਚ ਕੀਤੀ ਹੈ?
ਹਰ ਇੱਕ ਐਂਗਲ ਤੋਂ ਜਾਂਚ ਕੀਤੀ ਰਹੀ ਆ। 1.5 ਸਾਲ ਪਹਿਲਾਂ ਉਹਦੇ ਜਿਹੜੇ ਦੋਸਤ ਆ ਦੱਸਣ ਵਾਲੇ, ਉਹਨਾਂ ਕਿਹਾ ਵੀ ਇੱਕ ਸਿੰਗਲ ਕਾਲ ਆਈ ਸੀਗੀ, ਪਤਾ ਨਹੀਂ ਉਹ ਬੰਦੇ ਨੇ ਆਪਣਾ ਨਾਮ ਨਹੀਂ ਸੀ ਦੱਸਿਆ ਕੌਣ ਬੋਲਦਾ ਹੈ। ਤੇ ਜਦੋਂ ਇਹਨਾਂ ਨੇ ਦੱਸਿਆ ਅੱਗੋਂ ਕਿ ਅਸੀਂ ਇਹੋ ਜਿਹੇ ਇਨਸਾਨ ਨਹੀਂ ਹੈਗੇ, ਇਹਨਾਂ ਨੇ ਸਖਤੀ ਨਾਲ ਅੱਗੋਂ ਗੱਲ ਕੀਤੀ। ਉਸ ਤੋਂ ਬਾਅਦ ਉਹ ਬੰਦਾ ਫੋਨ ਬੰਦ ਕਰ ਗਿਆ। ਉਸ ਤੋਂ ਬਾਅਦ ਕਦੀ ਵੀ ਕੋਈ ਜਿਹੜੀ ਇਹਨੂੰ ਕਾਲ ਨਹੀਂ ਆਈ। ਤੇ 1.5 ਸਾਲ ਦਾ ਸਮਾਂ ਬੜਾ ਲੰਬਾ ਸਮਾਂ ਹੁੰਦਾ ਵਾ। ਜੇ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਤਾਂ ਉਹ ਰੈਗੂਲਰ ਜਿਹੜੀਆਂ ਕਾਲਾਂ ਵੀ ਕਰਦੇ, ਰੈਗੂਲਰ ਇਹਦਾ ਪਿੱਛਾ ਵੀ ਕਰਦੇ। ਤੇ ਇਹ ਹਰ ਐਂਗਲ ਤੋਂ ਜਾਂਚ ਹੋ ਰਹੀ ਆ। ਬਿਲਕੁਲ ਤੱਥਾਂ ਦੇ ਆਧਾਰ ਤੇ ਜਿਹੜਾ ਵਾ ਇਹਨੂੰ ਅਸੀਂ ਜਲਦੀ ਤੋਂ ਜਲਦੀ ਟਰੇਸ ਕਰਕੇ ਸਾਹਮਣੇ ਲਿਆਵਾਂਗੇ।
ਪੋਸਟਮਾਰਟਮ ਕਰਵਾਉਣ ਵਾਸਤੇ ਡੈੱਡ ਬੋਡੀ
ਬਿਲਕੁਲ ਜੀ, ਪੂਰੀ ਟੀਮ ਲੱਗੀ ਹੋਈ ਹੈ, ਪੋਸਟਮਾਰਟਮ ਕਰਾਉਣ ਤੇ ਵੀ ਟੀਮ ਲੱਗੀ ਹੋਈ ਹੈ। ਚਾਰ ਟੀਮਾਂ ਸਾਡੀਆਂ ਇਸ ਕੇਸ ਨੂੰ ਟਰੇਸ ਕਰਨ ਤੇ ਲੱਗੀਆਂ ਹੋਈਆਂ ਵਾ। ਰਾਤ ਦੀ ਸਾਰੀ ਰਾਤ ਹੀ ਸਾਡੀ ਚੱਲਦੇ ਰਹੇ, ਅਸੀਂ ਇੱਕ ਮਿੰਟ ਵੀ ਨਹੀਂ ਸੁੱਤੇ ਤੇ ਹੁਣ ਵੀ ਸਵੇਰ ਦੇ ਅਸੀਂ ਇਸੇ ਕੰਮ 'ਚ ਹੀ ਹਾਂ।
ਤਾਂ ਪੰਜਾਬ 'ਚ ਆਏ ਦਿਨ ਕਤਲ ਹੋ ਰਹੇ ਨੇ ਤੇ ਤਾਜ਼ਾ ਘਟਨਾ ਅਜਨਾਲਾ 'ਚ ਵਾਪਰੀ ਹੈ, ਜਿੱਥੇ ਕਿ ਦੇਰ ਰਾਤ ਮੈਡੀਕਲ ਸਟੋਰ ਮਾਲਕ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮੈਡੀਕਲ ਸਟੋਰ ਮਾਲਕ ਆਪਣਾ ਕੰਮਕਾਰ ਨਿਪਟਾ ਕੇ ਘਰ ਨੂੰ ਵਾਪਸ ਆ ਰਿਹਾ ਸੀ, ਪਰ ਰਸਤੇ ਵਿੱਚ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਅਣਪਛਾਤੇ ਵਿਅਕਤੀਆਂ ਨੇ ਉਸ ਨੂੰ ਗੋਲੀਆਂ ਮਾਰ ਦਿੱਤੀਆਂ। ਫਿਲਹਾਲ ਪੁਲਿਸ ਇਸ ਸਭ ਦੀ ਜਾਂਚ ਵਿੱਚ ਲੱਗੀ ਹੋਈ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.